ਪੰਜਾਬੀਆਂ ਦੇ ਲਈ ਵੱਡੀ ਖਬਰ ਹੈ। ਦੱਸ ਦਈਏ ਕਿ ਜਿਹੜੀ ਟ੍ਰੇਨ ਪਿਛਲੇ ਛੇ ਮਹੀਨਿਆਂ ਤੋਂ ਕਿਸੇ ਕਾਰਨ ਕਰਕੇ ਬੰਦ ਸੀ ਤਾਂ ਉਸ ਨੂੰ ਹੁਣ ਮੁੜ ਸ਼ੁਰੂ ਕਰ ਦਿੱਤਾ ਗਿਆ। ਦੱਸ ਦਈਏ ਕਿ ਅੰਮ੍ਰਿਤਸਰ ਤੋਂ ਜੰਮੂ ਜਾਣ ਵਾਲੀ ਟ੍ਰੇਨ ਜਿਹੜੀ ਵਾਇਆ ਬਟਾਲਾ ਹੋ ਕੇ ਜਾਂਦੀ ਸੀ ਤਾਂ ਉਹ ਟ੍ਰੇਨ ਪਿਛਲੇ ਛੇ ਮਹੀਨਿਆਂ ਤੋਂ ਬੰਦ ਕਰ ਦਿੱਤੀ ਗਈ ਸੀ, ਨਿੱਜੀ ਕਾਰਨਾਂ ਕਰਕੇ ਬੰਦ ਹੋਈ ਸੀ। ਤਾਂ ਹੁਣ ਇਹ ਟ੍ਰੇਨ ਵਾਪਸ ਚੱਲੀ ਹੈ ਤੇ ਜਿਹੜੇ ਸ਼ਰਧਾਲੂਆਂ ਵੱਲੋਂ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਤੇ ਜਾਣਾ ਤਾਂ ਉਹਨਾਂ ਦੇ ਲਈ ਜਿਹੜੀ ਇਹ ਟ੍ਰੇਨ ਆ ਉਹ ਬੇਹੱਦ ਜਿਹੜੀ ਆ ਖੁਸ਼ਖਬਰੀ ਹੈ। ਉਹਨਾਂ ਦੇ ਲਈ ਇਹ ਟ੍ਰੇਨ ਚੱਲਣਾ ਬਹੁਤ ਵਧੀਆ ਖਬਰ ਹੈ, ਕਿਉਂਕਿ ਉਹਨਾਂ ਦੇ ਜਿਹੜੀਆਂ ਮੁਸ਼ਕਲਾਂ ਸਾਹਮਣੇ ਆਉਂਦੀਆਂ ਸੀ ਹੁਣ ਉਹ ਮੁਸ਼ਕਲਾਂ ਸਾਹਮਣੇ ਨਹੀਂ ਆਉਣਗੀਆਂ। ਦੱਸ ਦਈਏ ਕਿ ਅੰਮ੍ਰਿਤਸਰ ਤੋਂ ਜੰਮੂ ਵਾਇਆ ਬਟਾਲਾ ਜਾਣ ਵਾਲੀ ਟਾਟਾ ਮੂਰੀ ਸੰਬਲਪੁਰ ਐਕਸਪ੍ਰੈਸ ਟ੍ਰੇਨ ਅਠਾਰਾਂ ਇੱਕ ਸੌ ਇੱਕ, ਅਠਾਰਾਂ ਇੱਕ ਸੌ ਦੋ ਅਤੇ ਅਠਾਰਾਂ ਤਿੰਨ ਸੌ ਨੌ, ਅਠਾਰਾਂ ਤਿੰਨ ਸੌ ਦਸ ਨੇ ਦੇ ਮੁੜ ਸ਼ੁਰੂ ਹੋਣ ਦੇ ਨਾਲ ਯਾਤਰੀਆਂ ਨੇ ਰਾਹਤ ਦਾ ਸਾਹ ਲਿਆ ਹੈ, ਜੋ ਕਿ ਪਿਛਲੇ ਛੇ ਮਹੀਨਿਆਂ ਤੋਂ ਬੰਦ ਸੀ। ਇਸ ਸੰਬੰਧੀ ਰੇਲਵੇ ਖਪਤਕਾਰ ਸਲਾਹਕਾਰ ਸਲਾਹਕਾਰ ਕਮੇਟੀ ਦੇ ਮੈਂਬਰ ਅਤੇ A B P passenger welfare association ਦੇ ਪ੍ਰਧਾਨ ਸੁਰੇਸ਼ ਕੁਮਾਰ ਗੋਇਲ ਨੇ ਕਿਹਾ ਕਿ ਟਾਟਾ ਨਗਰ ਅਤੇ ਸਬਲਪੁਰ ਤੋਂ ਆਉਣ ਵਾਲੀ ਇਹ ਰੇਲ ਗੱਡੀਆਂ ਨਵੰਬਰ ਤੋਂ ਸਿਰਫ ਅੰਮ੍ਰਿਤਸਰ ਤੱਕ ਹੀ ਚੱਲ ਰਹੀਆਂ ਸੀ। ਅੰਮ੍ਰਿਤਸਰ ਤੋਂ ਜੰਮੂ ਜਾਣ ਵਾਲੀਆਂ ਇਹ ਰੇਲ ਗੱਡੀਆਂ ਅਣਜਾਣ ਕਾਰਨਾਂ ਕਰਕੇ ਰੋਕ ਦਿੱਤੀਆਂ ਗਈਆਂ ਸੀ। ਇਹਨਾਂ ਰੇਲ ਗੱਡੀਆਂ ਦੇ ਬੰਦ ਹੋਣ ਕਾਰਨ ਧਾਰਮਿਕ ਸ਼ਹਿਰ ਅੰਮ੍ਰਿਤਸਰ ਤੋਂ ਬਟਾਲਾ ਰਾਹੀਂ ਪਵਿੱਤਰ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਦੇ ਲਈ ਜਾਣ ਵਾਲੇ ਹਜ਼ਾਰਾਂ ਸ਼ਰਧਾਲੂਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹਨਾਂ ਕਿਹਾ ਕਿ ਮੇਰੇ ਵੱਲੋਂ ਇਸ ਸੇਵਾ ਨੂੰ ਚਾਲੂ ਕਰਨ ਲਈ ਨਿਰੰਤਰ ਯਤਨ ਨੇ ਜਿਹੜੇ ਉਹ ਕੀਤੇ ਜਾ ਰਹੇ ਸੀ, ਇਹ ਤਾਂ ਜੋ ਸ਼ਰਧਾਲੂਆਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ ਅਤੇ ਉਹ ਪਵਿੱਤਰ ਧਾਰਮਿਕ ਅਤੇ ਆਸਥਾ ਦੇ ਕੇਂਦਰ ਦੇ ਦਰਸ਼ਨ ਕਰ ਸਕਣ। ਗੋਇਲ ਨੇ ਕਿਹਾ ਅੱਗੇ ਕਿਹਾ ਕਿ ਅੱਜ ਸਾਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਡਿਵੀਜ਼ਨ ਦੇ senior operator operation manager Gursharan Pathak ਦੇ ਯਤਨਾਂ ਸਦਕਾ ਇਹ ਰੇਲ ਗੱਡੀ ਅੱਜ ਤੋਂ ਜੰਮੂ ਦੇ ਲਈ ਚੱਲਣੀ ਸ਼ੁਰੂ ਹੋਵੇਗੀ। ਇਸ ਰੇਲ ਗੱਡੀ ਦੇ ਮੁੜ ਸ਼ੁਰੂ ਹੋਣ ਨਾਲ ਹਜ਼ਾਰਾਂ ਯਾਤਰੀਆਂ ਦੀ ਅਸੁਵਿਧਾ ਦੂਰ ਹੋਈ ਹੈ। ਤਾਂ ਇੱਕ ਵਾਰ ਫੇਰ ਦੱਸ ਦਈਏ ਕਿ ਮਾਤਾ ਵੈਸ਼ਨੋ ਦੇਵੀ ਜਾਣ ਦੇ ਲਈ ਜਿਹੜੇ ਸ਼ਰਧਾਲੂਆਂ ਨੂੰ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈਂਦਾ ਸੀ, ਹੁਣ ਉਹ ਖੱਜਲ ਖਰਾਬੀ ਸਮਾਪਤ ਹੋਈ ਆ। ਦੱਸ ਦਈਏ ਕਿ ਹੁਣ ਇੱਕ ਜਿਹੜੀ ਅੰਮ੍ਰਿਤਸਰ ਤੋਂ ਵਾਇਆ ਬਟਾਲਾ ਹੋ ਕੇ ਜੰਮੂ ਟ੍ਰੇਨ ਜਾਂਦੀ ਸੀ, ਜਿਸ ਦੇ ਵਿੱਚ ਜਿਹੜੇ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਦੇ ਲਈ ਜਿਹੜੇ ਸ਼ਰਧਾਲੂ ਜਾਂਦੇ ਸੀ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ, ਤਾਂ ਹੁਣ ਉਹਨਾਂ ਦੀਆਂ ਦਿੱਕਤਾਂ ਦੂਰ ਹੋਈਆਂ ਨੇ। ਦੱਸ ਦਈਏ ਕਿ ਪਿਛਲੇ ਛੇ ਮਹੀਨਿਆਂ ਤੋਂ ਜਿਹੜੀ ਇਹ ਟ੍ਰੇਨ ਬੰਦ ਕੀਤੀ ਗਈ ਸੀ ਤਾਂ ਹੁਣ ਉਸ ਦੀ ਜਿਹੜੀ ਸ਼ੁਰੂਆਤ ਆ ਉਹ ਮੁੜ ਤੋਂ ਹੋਈ ਆ। ਮੁੜ ਜਿਹੜੀ ਉਹ ਟ੍ਰੇਨ ਟਰੈਕ ਤੇ ਦੌੜਦੀ ਹੋਈ ਨਜ਼ਰ ਆਵੇਗੀ। ਦੱਸ ਦਈਏ ਕਿ ਇਹ ਵੱਡਾ ਫੈਸਲਾ ਜਿਹੜਾ ਉਹ ਵਿਭਾਗ ਦੇ ਵੱਲੋਂ ਲਿਆ ਗਿਆ ਹੈ। ਅੰਮ੍ਰਿਤਸਰ ਤੋਂ ਜੰਮੂ ਵਾਇਆ ਬਟਾਲਾ ਜਾਣ ਵਾਲੀ ਟਾਟਾ ਮੂਰੀ ਸਬਲਪੁਰ ਐਕਸਪ੍ਰੈਸ ਟ੍ਰੇਨ ਜਿਹੜੀ ਆ ਉਹ ਮੁੜ ਸ਼ੁਰੂ ਹੋ ਚੁੱਕੀ ਆ। ਪਿਛਲੇ ਛੇ ਮਹੀਨਿਆਂ ਤੋਂ ਇਹ ਕਿਸੇ ਅਣਜਾਣ ਕਾਰਨਾਂ ਕਰਕੇ ਬੰਦ ਕਰ ਦਿੱਤੀ ਗਈ ਸੀ। ਇਹਨਾਂ ਰੇਲ ਗੱਡੀਆਂ ਦੇ ਬੰਦ ਹੋਣ ਕਾਰਨ ਧਾਰਮਿਕ ਸ਼ਹਿਰ ਅੰਮ੍ਰਿਤਸਰ ਤੋਂ ਬਟਾਲਾ ਰਾਹੀਂ ਪਵਿੱਤਰ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਲਈ ਜਾਣ ਵਾਲੇ ਹਜ਼ਾਰਾਂ ਸ਼ਰਧਾਲੂਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਤਾਂ ਹੁਣ ਸਾਰੀਆਂ ਮੁਸ਼ਕਲਾਂ ਜਿਹੜੀਆਂ ਉਹ ਖਤਮ ਹੋਈਆਂ ਨੇ। ਜਿਹੜੀ ਦੋ ਟ੍ਰੇਨਾਂ ਸੀਗੀਆਂ ਜਿਹੜੀ ਸਬਲਪੁਰ ਤੋਂ ਜਿਹੜੀ ਆ ਚੱਲਦੀ ਆ, ਤਾਂ ਇਹ ਅੰਮ੍ਰਿਤਸਰ ਤੋਂ ਜੰਮੂ ਵਾਇਆ ਬਟਾਲਾ ਹੋ ਕੇ ਜਾਂਦੀ ਸੀ, ਤਾਂ ਇਸ ਨੂੰ ਕਈ ਕਾਰਨਾਂ ਕਰਕੇ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਸੀ। ਤਾਂ ਹੁਣ ਜਿਹੜੀ ਆ ਇਸ ਦੀ ਮੁੜ ਤੋਂ ਸ਼ੁਰੂਆਤ ਹੋਈ ਆ। ਮੁੜ ਤੋਂ ਜਿਹੜੀ ਇਹ ਟ੍ਰੇਨ ਹੈ ਉਹ ਜੰਮੂ ਨੂੰ ਜਾਵੇਗੀ, ਵਾਇਆ ਬਟਾਲਾ ਹੋ ਕੇ ਜਾਵੇਗੀ। ਜਿੰਨੇ ਵੀ ਜਿਹੜੇ ਸ਼ਰਧਾਲੂ ਨੇ ਮਾਤਾ ਵੈਸ਼ਨੋ ਦੇਵੀ ਜਾਂਦੇ ਨੇ, ਤਾਂ ਉਹਨਾਂ ਦੇ ਲਈ ਇਹ ਵੱਡੀ ਤੇ ਖੁਸ਼ਖਬਰੀ ਹੈ।